ਕੱਲ ਸਾਡੇ ਮੁੰਡੇ ਦੀ ਇੱਕ ਦੀ ਮੌਤ ਹੋ ਗਈ ਜੀ ਨਸ਼ੇ ਕਰਕੇ ਤੇ ਚਿੱਟਾ ਵਿਕ ਰਿਹਾ ਜੀ ਇਹ ਚਿੱਟੇ ਵਾਲਿਆਂ ਨੂੰ ਚੱਕੋ ਪਿੰਡ 'ਚੋਂ ਤਾਂ ਇਕੱਠ ਹੋਇਆ ਇਹ ਮਨਜੀਤ ਗੌਰ ਜੀ ਕਿੱਥੋਂ ਆਇਆ ਬੰਦਾ ਅਸੀਂ ਲੇਲ ਕੋਟੜੇ ਤੋਂ ਜੀ ਕਿਉਂ ਇਕੱਠੇ ਹੋਇਆ ਥਾਣੇ ਅਸੀਂ ਜੀ ਨਸ਼ੇ ਦੇ ਖਿਲਾਫ ਕੱਲ ਸਾਡੇ ਮੁੰਡੇ ਦੀ ਇੱਕ ਦੀ ਮੌਤ ਹੋ ਗਈ ਜੀ ਨਸ਼ੇ ਕਰਕੇ ਤੇ ਚਿੱਟਾ ਵਿਕ ਰਿਹਾ ਜੀ ਇਹ ਚਿੱਟੇ ਵਾਲਿਆਂ ਨੂੰ ਚੱਕੋ ਪਿੰਡ 'ਚੋਂ ਤਾਂ ਇਕੱਠ ਹੋਇਆ ਇਹ ਵੀ ਬਸ ਕੋਈ ਇੱਥੇ ਰਹਿਣਾ ਚਾਹੀਦਾ ਬੇਸਟਨ ਵਾਲਾ ਸਭ ਝੁਗੇ ਜਾਣ ਕੋਟੜੇ 'ਚੋਂ ਸਾਭ ਦੇ ਜਵਾਕ ਗਾਲ ਰੱਖੇ ਨੇ ਇਹਨਾਂ ਨੇ ਹਾਂਜੀ ਸਾਡੀ ਇਹੀ ਸਰਕਾਰ ਨੂੰ ਬੇਨਤੀ ਆ ਵੀ ਇਹ ਕੱਲਾ ਕੱਲਾ ਜਣਾ ਚੁਗਿਆ ਜਾਬ ਜਿਹੜੇ ਵੇਚਦੇ ਨੇ ਉੱਥੇ ਪਿੰਡ ਚ ਬੜੇ ਵੀ ਆ ਨੇ ਕੋਈ 2-4 ਰਾਤ ਫੜਿਆ ਵੀ ਆ ਜੀ ਇੱਕ ਮੁੰਡਾ ਕਿੱਥੋਂ ਦਾ ਕੋਟੜੇ ਦਾ ਜੀ ਇਸ ਤਰ੍ਹਾਂ ਦੀ ਮੰਗ ਕਰਦੇ ਹਾਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਪਿੰਡੇ ਦੇ ਵਿੱਚ ਨਸ਼ਾ ਵੇਚਣ ਵਾਲਾ ਕੋਈ ਨਹੀਂ ਛੱਡਣਾ ਹੈ ਕਿ ਸਭ ਝੱਕਣੇ ਨੇ ਜੀ ਮੇਰਾ ਨਾਮ ਗਮਦੂਰ ਸਿੰਘ ਆ ਜੀ ਕਿਹੜਾ ਪਿੰਡ ਹੈ ਵੀਰੇ ਗੋਟੜਾ ਲਿਖ ਜੀ ਥਾਣੇ ਕਿਵੇਂ ਆਏ ਬੁੱਤੇ ਥਾਣੇ ਅੱਜ ਅਸੀਂ ਚਿੱਟੇ ਦੇ ਸਬੰਧ ਚ ਆਏ ਹਾਂ ਜੀ ਕੱਲ ਸਾਡੇ ਪਿੰਡ ਚ ਨੌਜਵਾਨ ਮੁੰਡੇ ਦੀ ਇੱਕ ਚਿੱਟੇ ਨਾਲ ਮੌਤ ਹੋਈ ਆ ਜੀ ਕੱਲ ਅਸੀਂ 4 ਵਜੇ ਉਹਨਾਂ ਦਾ ਟਰੈਪ ਲਾਇਆ ਹੋਇਆ ਸੀਗਾ ਜੀ ਇਹਨਾਂ ਨੂੰ ਫੜਨ ਵਾਸਤੇ ਇਹ ਨਹਿਰ ਤੇ ਚਾਰ ਬੰਦੇ ਆਣ ਨਸ਼ੇ ਨਾਲ ਧੁੰਦ ਪੂਰੇ ਬੈਠੇ ଥିਗੇ ਸਾਡੇ ਦੋ ਬੰਦੇ ਲੇਟ ਹੋ ਗਏ ਨਹੀਂ ਅਸੀਂ ਇਹਨਾਂ ਨੂੰ ਸੰਦੇਹਾਂ ਦਿਨੇ ਫੜਨਾਂ ਦੇ 4 ਵਜੇ ਫਿਰ ਅਸੀਂ ਸ਼ਾਮ ਨੂੰ 8 ਵਜੇ ਤਕਰੀਬਨ ਅਸੀਂ ਇਕੱਠੇ ਹੋਏ ਉਹ ਸਾਰੇ ਅਸੀਂ ਨੇ ਨਾ 2000 ਰੁਪਏ ਦਿੱਤਾ ਜੀ ਉਹਨਾਂ ਦੀ ਵੀਡੀਓ ਵੀ ਬਣਾਈ ਅਸੀਂ ਨੇ ਉਹ ਸਾਡੇ ਲਵੇ ਪ੍ਰੂਫ ਹੈਗਾਗਾ ਫਿਰ ਬੰਦੇ ਨੂੰ ਫੋਨ ਕਰਿਆ ਵੀ ਸਾਨੂੰ ਉਹ ਬੰਦੇ ਨੂੰ ਕਿਹਾ ਵੀ ਚਿੱਟਾ ਚਾਹੀਦਾ ਹੈਗਾ ਉਹ ਕਹਿੰਦਾ ਮੈਨੂੰ ਚਿੱਟਾ ਜੀਦਾ ਇਹ ਕਹਿੰਦਾ ਵੀ ਮੇਰੀ ਮੰਮੀ ਘਰੇ ਪਤਾ ਲੱਗ ਜਾਊਗਾ ਵੀ ਉੱਠਦਾ ਹੈ ਉਗਣਾ ਵੀ ਚੱਲ ਤੂੰ ਟੂਟੀਆਂ ਲਵੇ ਆ ਜਾ ਨਹਿਰ ਤੇ ਬਾਗਿਆ ਜਦੋਂ ਇਹ ਅਸੀਂ ਗੱਡੀ ਚੋਂ ਫੜੇ ਇਹਦੇ ਨਾਲ ਅਸੀਂ ਦੀਦੀ ਥਾਪੜਾ ਬਰੇਟ ਵੀ ਕਰੀਏਗੀ ਇਹਦੇ ਲਮੋਂ ਚਿੱਟਾ ਬਰਾਮਦ ਕੀਤਾ ਸੀਨੇ ਉਸ ਤੋਂ ਬਾਅਦ ਅਸੀਂ ਪਿੰਡ ਦੇ ਚੌਂਕ ਚ ਲਿਆਏ ਉੱਥੇ ਬੁੜੀਆਂ ਵੀ ਇਕੱਠੀਆਂ ਹੋਈਆਂ 100 200 ਬੰਦੇ ਦਾ ਪਿੰਡ ਦਾ ਇਕੱਠ ਹੋਇਆ ਉੱਥੇ ਉਸ ਤੋਂ ਬਾਅਦ ਅਸੀਂ ਨੇ ਪੁਲਿਸ ਬੁਲਾਈ ਜੀ ਹਾਂ ਹੁਣ ਪੁਲਿਸ ਕੋਲ ਆ ਜੀ ਮੁੰਡੇ ਦੀ ਮੌਤ ਕਿਉਂ ਹੋਈ ਹੈ ਕਾਰਨ ਕੀ ਉਹ ਮੁੰਡੇ ਦੀ ਮੌਤ ਇਹ ਚਿੱਟੇ ਕਾਰਨ ਹੋਈ ਹੈ ਜੀ ਟੀਗਾ ਲੱਗਿਆ ਹੋਇਆ ਹੈ ਦੀਆ ਜੀ ਮੈਂ ਇਹ ਦੇਖੇ ਵੀ ਨਹੀਂ ਜੀ ਮੈਂ ਪਰਸੋਂ ਮੂਨਕ ਫੀਲ ਛੱਡਣ ਜਾ ਰਿਹਾ ਸੀਗਾ ਜੀ ਇਹ ਤਿੰਨ ਬੰਦੇ ਮੈਂ ਲੇਲਾ ਵਾਲੀ ਸਾਈਡ ਮੋੜਦੇ ਦੇਖੇ ਨੇ ਜੀ ਇਹ ਤਿੰਨੇ 2 ਮਹੀਨੇ ਪਹਿਲਾਂ ਇਹ ਮੁੰਡੇ ਦੇ ਮੱਥੋਂ ਥਾਪੜੇ ਵੀ ਲੱਗੇ ਨੇ ਇੱਕ ਹੋਰ ਹੈ ਜੀ ਜਿਹਦੇ ਇਹ ਉਦੋਂ ਵੀ ਪਹਿਲਾਂ ਛੇੜੀਆਂ ਵਿੱਚ ਸਾਡੇ 3.5 ਲੱਖ ਰੁਪਏ ਦੀ ਜਿੰਮ ਸੀ ਇਹ ਜਿਹੜੇ ਚੱਟੇ ਨਸ਼ੇੜੀ ਨੇ ਇਹਨਾਂ ਨੇ ਸਾਡੇ ਪਿੰਡ ਦੀ ਜਿੰਮ ਵੇਚੀ ਹੈ ਜਿਹੜੀਆਂ ਪਿੰਡ 'ਚ ਸਾਡੇ 1 ਮਹੀਨਾ ਪਹਿਲਾਂ ਇੱਕ ਹੋਮਗਾਰਡ 'ਚ ਨੌਜਵਾਨ ਸੀਗਾ ਰਮਦਾਸੀਆਂ ਦਾ ਜੀ ਉਹ ਮੁੰਡੇ ਨੇ ਸੁਸਾਇਡ ਇਸੇ ਕਰਕੇ ਕੀਤੀ ਹੈ ਡਿਪਰੈਸ਼ਨ ਚਲਾ ਗਿਆ ਉਹ ਚਿੱਟੇ ਦਾ ਆਦੀ ਹੋ ਗਿਆ ਥੀ ਜੀ ਉਹਨੇ ਵੀ ਸੁਸਾਇਡ ਕਰ ਲਈ ਉਹਨਾਂ ਦੇ ਘਰੇ ਚੋਰੀ ਕਰੀ ਜੀ ਕਿੰਨੇ ਕੁ ਮੌਤਾਂ ਹੋਈਆਂ ਤੁਹਾਡੇ ਚਿੱਟੇ ਨਾਲ ਸਾਡੇ ਚਿੱਟੇ ਨਾਲ 3-4 ਮੌਤਾਂ ਹੋ ਗਈਆਂ ਜੀ ਹੁਣ ਕਿਸ ਤਰ੍ਹਾਂ ਮੰਗ ਕਰੀ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਦੇ ਖਿਲਾਫ ਠੁੱਕ ਦੀ ਕਾਰਵਾਈ ਕੀਤੀ ਜਾਵੇ ਜੋ ਵੀ ਇਹ ਨਸ਼ਾ ਵੇਚਦੇ ਨੇ ਅਮਨਦੀਪ ਸਿੰਘ ਅਮਨਦੀਪ ਸਿੰਘ ਕਿਸ ਤਰ੍ਹਾਂ ਇਕੱਠੇ ਹੋਏ ਹੋ ਜਿਹੜਾ ਮਾਮਲਾ ਕੀ ਹੈਗਾ ਇਹਦਾ ਜੀ ਚਿੱਟੇ ਦੇ ਸਬੰਧ ਚ ਹੋਇਆ ਸਾਰੇ ਪਿੰਡ ਇਕੱਠੇ ਹੋਏ ਉੜੇ ਪਿੰਡ ਦੀ ਕੋਈ ਕਮੇਟੀ ਬਣੀ ਨਹੀਂ ਹੋਈ ਨਹੀਂ ਪਹਿਲਾਂ ਤਾਂ ਨਹੀਂ ਹੁਣ ਅੱਜ ਬਣਾਉਣੀ ਆ ਸੀ ਨਹੀਂ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀਗਾ ਵੀ ਕਮੇਟੀਆਂ ਬਣਾਈਆਂ ਜਾ ਰਹੀਆਂ ਨਸ਼ੇ ਦੇ ਸਟਾਣ ਦੇ ਵਿੱਚ ਕੋਈ ਕਮੇਟੀ ਪਿੰਡ ਦੇ ਵਿੱਚ ਬਣੀ ਨਹੀਂ ਪਹਿਲਾਂ ਕੋਈ ਨਹੀਂ ਬਣੀ ਹੁਣ ਬਣਾਵਾਂਗੇ ਜੀ ਹੁਣ ਜਦੋਂ ਸੇਕ ਪਹੁੰਚਿਆ ਹੁਣ ਲਾਜ਼ਮੀ ਬਣਾਵਾਂਗੇ ਅੱਜ ਜੇ ਜਾ ਕੇ ਬਣਾਵਾਂਗੇ ਗੱਲ ਹੋਈ ਐ ਇਹ ਗੱਲ ਕੀ ਹੋਈ ਸੀ ਸਾਰੀ ਇਹ ਚਿੱਟੇ ਦਾ ਸਾਡੇ ਪਿੰਡੂ ਮੁੰਡੇ ਦੀ ਕੱਲ ਇੱਕ ਦੀ ਡੈਥ ਹੋਈ ਆ ਇਹ ਜਿਹੜੇ ਚਿੱਟਾ ਉਹਦੇ ਨਾਲ ਸਰੰਜਨ ਦੇ ਨਿਸ਼ਾਨ ਨੇ ਚਿੱਟਾ ਲਾ ਕੇ ਬਾਦ ਓਵਰਡੋਜ ਨਾਲ ਉਹ ਮੁੰਡਾ ਗੁਜ਼ਰ ਗਿਆ ਇਹ ਜਿਹੜੇ ਇੱਕ ਲਿਆ ਰੱਖਿਆ ਕੱਲ ਫੜਿਆ ਗਿਆ ਉਹਦੇ ਸਬੰਧ ਚ ਆਇਆ ਸੀ ਹਾਂਜੀ ਛਡਾਉਣਾ ਆਏ ਉਹਨੂੰ ਨਹੀਂ ਨਹੀਂ ਛਡਾਉਣੀ ਹੀ ਉਹਦੇ ਕਾਰਵਾਈ ਕਰਾਉਣ ਵਾਸਤੇ ਆਇਆ ਹਾਂ ਕੱਢੋ ਗੱਲ ਛਡੋਣਾ ਇਹ ਜੀ ਆਪਣੇ ਕੋਟੜਾ ਲੈਲ ਪਿੰਡਾ ਜਿਹੜਾ ਪ੍ਰਧਾਨ ਲੈਲੇ ਚ ਪੰਦਾ ਹੈ ਉੱਥੇ ਲੋਕ ਕਾਫੀ ਲੋਕ ਇਕੱਠੇ ਹੋ ਕੇ ਆਏ ਸੀ ਜਿਨ੍ਹਾਂ ਨੇ ਕਿਹਾ ਕਿ ਸਾਡੇ ਪਿੰਡ 'ਚ ਕਾਫੀ ਜਿਆਦਾ ਨਸ਼ੇ ਦਾ ਅਰਜਾਨ ਮਦਰ ਹੈ ਨਵੇਂ ਮੁੰਡੇ ਨਸ਼ੇ ਵੱਲ ਲੰਘ ਰਹੇ ਨੇ ਤੇ ਵੀ ਉਹਨੂੰ ਠੱਲ ਪਾਈ ਜਾਵੇ ਤੇ ਇਸੇ ਤਰ੍ਹਾਂ ਉਹਨਾਂ ਨੇ ਇੱਕ ਲੜਕੇ ਨੂੰ ਫੜ ਕੇ ਸਾਡੀ ਪੁਲਿਸ ਪਾਰਟੀ ਬਾਹਰ ਲੱਕੀ ਸੋਦੇ ਹਵਾਲੇ ਵੀ ਕੀਤਾ ਹੈ ਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਪੁਸ਼ੀਸ਼ ਕਰ ਰਹੇ ਹਾਂ ਤੇ ਜੇ ਤਾਂ ਕੋਈ ਚੀਜ਼ ਬਰਾਮਦ ਹੁੰਦੀ ਹੈ ਤਾਂ ਜਾਬਤ ਸਰਕਾਰ ਵਿੱਚ ਦੀ ਜਾਊਗੀ ਸਰੇ ਇਹ ਨਾ ਇਹ ਵੀ ਕਿ ਹੈ ਵੀ ਪਿੰਡ ਦੇ ਵਿੱਚ ਕਾਫ ਮੌਤਾਂ ਜਿਹੜੀਆਂ ਹੈਗੀਆਂ ਨਸ਼ੇ ਕਾਰਨ ਹੋਈਆਂ ਹੈ ਜਾਂ ਕਿਸ ਤਰ੍ਹਾਂ ਦਾ ਜਿਹੜਾ ਆਪਾਂ ਜਾਂਚ ਦੇਖੋ ਆ ਇਹ ਜ਼ਿਕਰ ਕਰ ਰਹੇ ਸੀ ਮੌਤਾਂ ਹੋਈਆਂ ਨੇ ਪਰ ਸਾਨੂੰ ਕੋਈ ਮੌਤੇਦਲਾ ਨਹੀਂ ਮਿਲੀ ਹੈਗੀ ਇਸ ਤਰ੍ਹਾਂ ਦੀ ਕੋਈ ਪਿਛਲੇ ਸਮੇਂ ਦੇ ਨਾਲ ਜਿਹੜੀਆਂ ਕੋਈ ਮੌਤਾਂ ਹੋਈਆਂ ਨੇ ਤੇ ਉਹਦੇ ਬਾਰੇ ਸਾਡੇ ਕੋਲ ਥਾਣੇ 'ਚ ਕੋਈ ਤਲਾਸ਼ ਨਹੀਂ ਦਿੱਤੀ ਤੇ ਅਗਰ ਕੋਈ ਤਲਾਸ਼ ਦਿੱਤੀ ਹੁੰਦੀ ਫਿਰ ਜ਼ਰੂਰ ਦੁਸ਼ਿਕਲਾਬ ਕਰ ਲਈ ਹੁੰਦੀ ਜਿਹੜਾ ਮੁੰਡਾ ਫੜਾਇਆ ਜੀ ਉਹਦੀ ਕੀ ਚੱਲ ਰਹੀ ਹੈ ਅੱਜ ਦੇਖੋ ਉਹਦੀ ਪੁਲਿਸ ਪਾਰਟੀ ਸਾਡੀ ਕੋਸ਼ਿਸ਼ ਕਰ ਰਹੀ ਹੈ ਤੇ ਕੋਸ਼ਿਸ਼ ਕਰਕੇ ਜਿਹੜੀ ਬੰਦੀ ਕਾਰਵਾਈ ਹੈ ਅਮੋਚ ਰੰਦੀ ਚਲਦੀ ਜਰਗੀ ਜੋ ਰਿਕਵਰੀ ਅਨਸਾਰ ਜਿਹੜੇ ਇਹ ਕਾਰਵਾਈ ਚੱਲ ਰਹੀ ਹੈ ਪਿੰਡ ਵਾਲਿਆਂ ਨੇ ਕਿ ਜਿਵੇਂ ਇਸ ਇਸ ਸੰਬੰਧ ਦੇ ਵਿੱਚ ਇਹ ਰੰਦਾ ਦਿੱਤਾ ਵੀ ਇਹ ਟੁੱਟੇ ਦਾ ਸਰਵਰੀਏ ਦਾ ਕਰਦਾ ਜੋ ਬੰਦ ਪਿੰਡ ਵਾਲੇ ਤਾਂ ਕਹਿੰਦੇ ਨੇ ਵੀ ਇਹ ਨਸ਼ਾ ਵੇਚਦਾ ਹੈ ਜਿਹੜਾ ਬੰਦਾ ਨਾਲ ਫੜਾਇਆ ਪੁਲਿਸ ਪਾਰਟੀ ਨੂੰ ਤੇ ਜੋ ਪਿੰਡ ਵਾਲੇ ਪਹਿਲਾਂ ਕਿਸੇ ਨੇ ਧਿਆਨ ਨਹੀਂ ਲਿਆਂਦਾ ਪਤਾ ਨਹੀਂ ਕਿਹੜੇ ਕਾਰਨ ਕਰਕੇ ਪਰੰਤੂ ਅੱਜ ਕਾਫੀ ਲੋਕ ਇਕੱਠੇ ਹੋ ਕੇ ਪਿੰਡ ਦੇ ਆਏ ਨੇ ਤੇ ਅਸੀਂ ਇਹਦੀ ਪ੍ਰੋਪਰ ਜਾਂਚ ਕਰਕੇ ਬਿਲਕੁਲ ਸੱਤ ਕਰ ਵੀ ਕਰਾਂਗੇ ਸਰ ਕੀ ਕੀ ਕਹਿਣਾ ਚਾਹੂਗਾ ਪਿੰਡ ਵਾਲਿਆਂ ਨੂੰ ਕਿ ਜੇ ਨਸ਼ਾ ਜਿਸ ਤਰ੍ਹਾਂ ਪਿੰਡ ਵਾਲਾ ਪਿੰਡ ਵਾਲਾ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਸ ਤਰ੍ਹਾਂ ਤੁਸੀਂ ਅੱਜ ਜਿਵੇਂ ਉੱਠੇ ਹੋ ਇਸ ਤਰ੍ਹਾਂ ਸਾਰੇ ਪਿੰਡਾਂ ਨੂੰ ਹੀ ਕੱਲਾ ਇਹੀ ਪਿੰਡ ਨਹੀਂ ਸਾਰਿਆਂ ਨੂੰ ਨਸ਼ੇ ਦੇ ਖਿਲਾਫ ਉੱਠਣਾ ਪੈਣਾ ਹੈ ਆਪਾਂ ਨੂੰ ਪਿੰਡਾਂ ਦੇ ਵਿੱਚ ਪਹਿਰੇ ਵੀ ਲਾਉਣੇ ਪੈਣੇ ਨੇ ਦਿਨ ਰਾਤ ਦੇ ਕਿਉਂਕਿ ਨਸ਼ਾ ਜਿਹੜਾ ਦਿਨੇ ਹੀ ਦਿਨੇ ਹੀ ਚੱਲਦ ਨੇ ਇਹ ਦਿਨ ਦੇ ਪਹਿਰੇ ਹੀ ਲਾਉਣੇ ਪੈਣਗੇ ਇਹ ਸ਼ੱਕੀ ਬੰਦੇ ਜਿਹੜੇ ਬਾਹਰੋਂ ਆਉਂਦੇ ਨੇ ਕੋਈ ਨਸ਼ਾ ਦੇਣ ਆਉਂਦੇ ਨੇ ਜਾਂ ਲੈਣ ਆਉਂਦੇ ਨੇ ਉਹਨਾਂ ਨੂੰ ਵੀ ਰੋਕਣਾ ਪਊਗਾ ਤੇ ਇਦਾਂ ਦੇ ਪਿੰਡਾਂ ਚ ਕਈਆਂ ਚੰਦੇ ਵੀ ਰਹੇ ਨੇ ਬੜੇ ਸਕਸੈਸਫੁਲ ਹੋਏ ਨੇ ਤੇ ਕਮੇਟੀ ਕਿ ਕਮੇਟੀ ਬਣਾਈ ਹੈ ਜੀ ਹਾਂਜੀ ਇਸ ਪਿੰਡ ਦੀ ਵਜ੍ਹਾ ਨਾਲ ਮੈਂ ਇਹਨਾਂ ਨਾਲ ਗੱਲ ਕੀਤੀ ਹੈਗੀ ਇਹ ਇੱਕ ਕਮੇਟੀ ਬਣਾ ਰਹੇ ਨੇ 15 ਕ ਬੰਦਿਆਂ ਦੀ ਤੇ ਉਹਦੇ ਮੁਤਾਬਕ ਫਿਰ ਇਹ ਪ੍ਰੋਪਰ ਉਹ ਵੀ ਕਿਹੜਾ ਬੰਦਾ ਨਸ਼ਾ ਕਰਦਾ ਹੈ ਉਹਦਾ ਨਸ਼ਾ ਛਡਾਉਣਾ ਪਊਗਾ ਛਡਾਉਣ ਲਈ ਕੋਸ਼ਿਸ਼ ਕਰਨਗੇ ਜਿਹੜਾ ਕਿ ਵੇਚਦੇ ਨੇ ਉਹਨਾਂ ਖਿਲਾਫ ਐਕਸ਼ਨ ਲੈ ਲਈ ਇਹ ਸਾਨੂੰ ਦਲਾ ਦੇਣਗੇ